ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਗੱਲ ਕਰਦੇ ਹਾਂ ਬਰਸੀਨ ਬਾਰੇ। ਜਿਵੇਂ ਕਿ ਹੁਣ ਕੋਰਾ ਪੈਣ ਲੱਗ ਜਾਣਾ, ਆਪਣੇ ਕਈ ਭਰਾਵਾਂ ਦੇ ਬਰਸੀਨ ਨਹੀਂ ਹੁੰਦੇ ਤੇ ਆਪਾਂ ਯੂਰੀਆ ਵੀ ਕਾਫੀ ਪਾ ਦਿੰਦੇ ਹਾਂ ਤੇ ਫੇਰ ਵੀ ਉਹ ਤੁਰਨ ਦਾ ਨਾਂ ਨਹੀਂ ਲੈਂਦੇ। ਆਪਾਂ ਨੇ ਆਪਣੇ ਬਰਸੀਨ ਪਰੀ ਇੱਕ ਦਵਾਈ ਦਾ ਛਿੜਕਾਅ ਕਰਿਆ, ਯਾਨੀ ਕਿ ਆਪਾਂ ਨੂੰ ਉਹਦੇ ਰਿਜ਼ਲਟ ਮਿਲੇ ਨੇ ਜੀ ਪੂਰੇ ਟੌਪ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚੋਂ ਸ਼ੇਅਰ ਕਰ ਦਿੰਦੇ ਹਾਂ ਜ਼ਰੂਰ। ਇਹ ਆਪਣਾ ਬਰਸੀਨ ਨਾ ਜੀ ਆਪਾਂ ਨੇ ਗੇਤਾ ਬੀਜਤਾ ਸੀਗਾ, ਕਿਉਂਕਿ ਤੁਹਾਨੂੰ ਦਿਖਾਉਂਦੇ ਆ ਇਹ ਬਹੁਤ ਜ਼ਿਆਦਾ ਛੀਦਾ ਸੀਗਾ, ਕਿਉਂਕਿ ਆਪਾਂ ਇਹਨੂੰ ਵਾਹ ਕੇ ਬੀਜਣਾ ਸੀਗਾ, ਕਿਉਂਕਿ ਆਪਾਂ ਇਹਦੀ ਬਿਜਾਈ ਕਰਤੀ ਸੀ ਅਕਤੂਬਰ ਦੇ ਵਿੱਚ। ਤੇ ਆਪਾਂ ਇਹਦੇ ਪਰ ਯਾਨੀ ਕਿ ਪਹਿਲਾਂ ਯੂਰੀਆ ਹੋਰ ਇੱਕ ਦੋ ਸਪਰੇਅ ਕਰੀ, ਆਪਾਂ ਨੂੰ ਉਹਦਾ ਕੋਈ ਰਿਜ਼ਲਟ ਨਹੀਂ ਮਿਲਿਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਜਿਹੜੀ ਦਵਾਈ ਦਾ ਛਿੜਕਾਅ ਕਰਿਆ, ਹੁਣ ਆਪਣਾ ਬਰਸੀਨ ਤੁਸੀਂ ਚੈੱਕ ਕਰ ਸਕਦੇ ਹੋ, ਇਦਾਂ ਗਿਰਨ ਲੱਗ ਗਿਆ। ਯਾਨੀ ਕਿ ਆਹ ਦੇਖੋ, ਯਾਨੀ ਕਿ ਹਾਲੇ ਸਪਰੇਅ ਕਰੀ ਨੂੰ ਜੀ ਕੁੱਲ ਬਾਰਾਂ ਤੇਰਾਂ ਕੁ ਦਿਨ ਹੋਏ ਨੇ। ਆਪਾਂ ਨੇ ਯਾਨੀ ਕਿ ਪੱਚੀ ਛੱਬੀ ਕੁ ਤਰੀਕ ਦੇ ਨੇੜੇ ਉਹ ਸਪਰੇਅ ਕਰੀ ਤੀ, ਕਿਉਂਕਿ ਆਪਾਂ ਨੂੰ ਇਹਦਾ ਰਿਜ਼ਲਟ ਪੂਰਾ ਟੌਪ ਮਿਲਿਆ ਜੀ। ਆਪਾਂ ਪਹਿਲਾਂ ਆਪ ਵਰਤੀ ਆ ਚੀਜ਼, ਆਪਾਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੇ ਹਾਂ, ਕਿਉਂਕਿ ਆਪਾਂ ਨੇ ਪਹਿਲਾਂ ਹੋਰ ਦੋ ਤਿੰਨ ਚੀਜ਼ਾਂ ਵਰਤੀਆਂ ਸੀਗੀਆਂ, ਆਪਾਂ ਨੂੰ ਨਹੀਂ ਉਹਦਾ ਮਿਲਿਆ ਜੀ ਕੋਈ ਵੀ ਰਿਜ਼ਲਟ। ਤੇ ਇਹ ਚੀਜ਼ ਲੱਗੀ ਜੀ ਆਪਾਂ ਨੂੰ ਵਧੀਆ, ਆਪਾਂ ਤਾਂ ਇਹਦੀ ਵੀਡੀਓ ਬਣਾ ਰਹੇ ਹਾਂ, ਕਿਉਂਕਿ ਆਪਾਂ ਨੂੰ ਜਿਹੜੀ ਚੀਜ਼ ਦਾ ਰਿਜ਼ਲਟ ਮਿਲਦਾ ਆਪਾਂ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਦੇ ਹਾਂ ਅੱਗੇ। ਕਿਉਂਕਿ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਬਰਸੀਨ ਆਪਣਾ ਐਨ ਇੱਕਸਾਰ ਖੜਿਆ, ਤੇ ਆਪਾਂ ਚਲੋ ਹੁਣ ਇਹ ਵੱਢਿਆ ਗਿਆ, ਆਪਾਂ ਫੇਰ ਉਹਦਾ ਹੀ ਛਿੜਕਾਅ ਕਰਾਂਗੇ। ਕੋਈ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ ਹੈਗਾ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਜਮਾਂ ਸਸਤੀ ਚੀਜ਼ ਆ। ਭਾਵੇਂ ਬਰਸੀਨ ਹੋਵੇ ਜੀ, ਭਾਵੇਂ ਜਵੀ, ਤੁਸੀਂ ਕਿਸੇ ਪਰ ਵੀ ਉਹਨੂੰ ਕਰ ਸਕਦੇ ਹੋ। ਆਜੋ ਅੱਗੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿਹੜੀ ਦਵਾਈ ਆ ਉਹ। ਇਹ ਦੇਖ ਸਕਦੇ ਹੋ ਜਮਾਂ ਹੀ ਪਰ ਛਿੱਦਾ ਸੀਗਾ ਹੀ ਐ, ਪਰ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਬਰਸੀਨ। ਆਜੋ ਆਪਾਂ ਅੱਗੇ ਤੁਹਾਨੂੰ ਦਵਾਈ ਵੀ ਦਿਖਾ ਦਿੰਦੇ ਹਾਂ ਕਿਹੜੀ ਆ। ਇਹ ਦਵਾਈਆਂ ਨੇ ਜੀ ਉਹ ਦੋਨੇ, ਇੱਕ ਪਾਊਚ ਆ ਜੀ, ਇੱਕ ਸ਼ੀਸ਼ੀ ਆ, ਯਾਨੀ ਕਿ ਇੱਕ ਪ੍ਰੋ ਮਿਕਸ ਆ, ਇੱਕ ਪ੍ਰੋ ਬਿੱਗ। ਇਹ ਯਾਨੀ ਕਿ ਦੋਨੇ ਦਵਾਈਆਂ ਰਲਾ ਕੇ ਆਪਾਂ ਕਰਨੀ ਜੀ ਸਪਰੇਅ। ਤੇ ਨਾਲ ਇਹਦੇ ਮੈਗਜ਼ੀਨ ਜ਼ਰੂਰ ਪਾ ਲੈਣਾ, ਯਾਨੀ ਕਿ ਮੈਗਜ਼ੀਨ ਪੈਂਦੀ ਆ ਕਿਲੋ 'ਚ ਨਾ, ਸੌਰੀ ਇੱਕ ਕਿੱਲੇ, ਇੱਕ ਕਿਲੋ ਯਾਨੀ ਕਿ ਇੱਕ ਕਿੱਲੇ 'ਚ ਪੈਂਦੀ ਆ, ਜਿੰਨੀ ਕੁ ਤੁਹਾਡੀ ਜਗ੍ਹਾ ਉਨੀ ਕੁ ਉਹਨੂੰ ਜ਼ਰੂਰ ਨਾਲ ਪਾ ਲਿਓ। ਕੋਈ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ ਹੈਗਾ ਜੀ ਇਹ। ਇਹ ਸੱਤਰ ਅੱਸੀ ਕੁ ਰੁਪਈਏ ਦਾ ਆਪਾਂ ਨੂੰ ਮਿਲ ਜਾਂਦਾ ਜੀ, ਕਿਤੋਂ ਤੋਂ ਵੀ ਤੁਸੀਂ ਲੈ ਸਕਦੇ ਹੋ ਇਹਨੂੰ। ਤੇ ਇਹ ਵਰਤਿਆ ਯਾਨੀ ਕਿ ਇੱਕ ਸ਼ੀਸ਼ੀ ਵਾਲੇ ਪਾਊਚ ਹੈਗਾ ਜੀ ਡੇਢ ਤੋਂ ਦੋ ਕਨਾਲਾਂ ਦੇ ਵਿੱਚ, ਯਾਨੀ ਕਿ ਵੀਹ ਤੋਂ ਪੱਚੀ ਲੀਟਰ ਦੇ ਵਿੱਚ ਆਪਾਂ ਇਹਨੂੰ ਮਿਕਸ ਕਰਕੇ ਇਹਦਾ ਛਿੜਕਾਅ ਕਰ ਸਕਦੇ ਹਾਂ। ਤੇ ਤੁਸੀਂ ਇਹਦਾ ਰਿਜ਼ਲਟ ਦੇਖਿਓ, ਤੁਹਾਨੂੰ ਘੱਟੋ ਘੱਟ ਦਸ ਦਿਨ ਦੇ ਵਿੱਚ ਇਹ ਦੱਸ ਦੂਗਾ ਵੀ ਰਿਜ਼ਲਟ ਹੈਗਾ ਕਿ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਇਹਦਾ ਰਿਜ਼ਲਟ ਮਿਲਿਆ ਹੀ ਪੂਰਾ ਟੌਪ ਦਾ। ਯਾਨੀ ਕਿ ਇਹ ਦੋਨੇ ਚੀਜ਼ਾਂ ਇਹ ਪਾ ਲੈਣੀਆਂ ਨੇ ਤੇ ਨਾਲ ਮੈਗਜ਼ੀਨ ਜ਼ਰੂਰ ਪਾ ਲਿਓ ਜਿੰਨੀ ਆਪਣੀ ਜਗ੍ਹਾ ਹੈ। ਕੋਈ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ ਹੈਗਾ, ਇਹ ਚੀਜ਼ ਹੈ ਜੀ, ਦੇਖ ਸਕਦੇ ਹੋ।
ਤੁਸੀਂ ਭਾਵੇਂ ਬਰਸੀਨ ਭਾਵੇਂ ਜਵੀ ਕਿਸੇ ਪਰ ਵੀ ਇਹਨੂੰ ਕਰ ਸਕਦੇ ਹੋ ਜੀ। ਆਪਾਂ ਨੂੰ ਇਹਦਾ ਰਿਜ਼ਲਟ ਮਿਲਿਆ ਜੀ ਪੂਰਾ ਟੌਪ ਦਾ। ਠੀਕ ਹੈ ਜੀ, ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਭਰਾਵਾਂ ਨੂੰ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਕਿਉਂਕਿ ਅੱਗੇ ਅੱਗੇ ਆਪਾਂ ਜੋ ਵੀ ਆਪਣੀਆਂ ਖੇਤੀ ਲਈ ਖੇਤੀਬਾੜੀ ਦੀਆਂ ਹੋਣਗੀਆਂ ਆਪਾਂ ਵੀਡੀਓ ਜ਼ਰੂਰ ਪਾਉਂਦੇ ਰਹਾਂਗੇ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।